ਤਲਸਵ ਅੱਜ ਫੇਰ ਬੈਠਨੇ ਪੈ ਗਿਆ ਪ੍ਰਸ਼ਾਸਨ ਦੇ ਖਿਲਾਫ ਅੱਜ ਦਾ ਕੀ ਮਸਲਾ ਹੈ ਹਾਂਜੀ ਵੇਖੋ ਆਂਦੇ ਹੁੰਦੇ ਕਾਬਲ ਦੇ ਜੰਮਿਆਂ ਨੂੰ ਨਿਤ ਮੁਹਮਮ ਸਾਨੂੰ ਲੱਗਦਾ ਵਾ ਵੀ ਜਿਹੜੀ ਪੰਜਾਬ ਸਰਕਾਰ ਹੈ ਤੇ ਕੇਂਦਰ ਸਰਕਾਰ ਹੈ ਇਹ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਮੰਗਾ ਦੇ ਉੱਤੇ ਸੁਰਦਨੀ ਹੈ ਜੇ ਗੱਲ ਕਰ ਲਈਏ ਜ਼ਿਲ੍ਹਾ ਪ੍ਰਸ਼ਾਸਨ ਦੀ ਗਰਦਾਸਪੁਰ ਦੀ ਇਸ ਪ੍ਰਸ਼ਾਸਨ ਨਾਲ ਕੋਈ ਸਾਡੀਆਂ 22 ਮੀਟਿੰਗਾਂ ਜਿਹੜੀਆਂ ਲੱਗ ਚੁੱਕੀਆਂ ਤੇ ਹਰ ਮੀਟਿੰਗ ਦੇ ਵਿੱਚ ਜਿਹੜੀ ਅਸੀਂ ਦਲੀਲ ਦਿੰਨੇ ਉਹ ਦਲੀਲ ਦਾ ਕੋਈ ਜਵਾਬ ਨਹੀਂ ਹੈ ਜੀ ਆ ਤਿੰਨ ਚਾਰ ਦਿਨ ਪਹਿਲਾਂ ਵੀ ਡੀਸੀ ਨਾਲ ਮੀਟਿੰਗ ਲੱਗੀ ਹੈ ਜੀ ਉਹਨਾਂ ਕਹਿੰਦੇ ਸਾਨੂੰ ਐਪਲੀਕੇਸ਼ਨਾਂ ਦਿਓ ਅਸੀਂ ਆਰਬਿਟ੍ਰੇਸ਼ਨ ਤੇ ਪਵਾ ਕੇ ਤੇ ਵਾਰਡ ਵਧਾ ਕੇ ਲੈ ਆਉਨੇ ਹਾਂ ਜੀ ਪਰ ਸਾਨੂੰ ਕੰਮ ਕਰਨ ਦਿਓ ਉਹ ਥਾਂ ਦਿੱਤੇ ਜਿਹੜੇ ਜਿੱਥੇ ਲੋਕਾਂ ਨੇ ਪੈਸੇ ਚੁੱਕ ਲਏ ਜੀ ਅਸੀਂ ਮੰਨ ਕੇ ਆਂ ਕਿ ਉੱਥੇ ਕੰਮ ਕਰੂ ਮੇਰਾ ਖਿਆਲ ਵੀ ਇੰਨੀ ਜ਼ਮੀਨ ਹੈ ਦਿੱਲੀ ਜੰਮੂ ਕਰੜਾ ਦੀ ਗਰਦਾਪੁਰ ਦੇ ਵਿੱਚ ਜਿੱਥੇ ਲੋਕਾਂ ਨੇ ਪੈਸੇ ਚੁੱਕੇ ਉਹ ਪਾਸੇ ਛੱਡੀ ਉੱਥੇ ਕੰਮ ਕਰੀ ਜਾਓ ਜੀ ਤੁਸੀਂ ਜਲਦੀ ਵਾਰਡ ਕਰਾ ਕੇ ਲਿਆਓ ਜਿੱਥੇ ਐਜੀਟੇਸ਼ਨ ਚੱਲਦੀ ਹੈ ਜੀ ਤੇ ਉਹਨਾਂ ਦਾ ਜਿਹੜੀਆਂ ਆ ਕੇ ਦੇ ਕਰਜ਼ਾ ਕਰ ਲੋ ਹੁਣ ਲੋਕਾਂ ਨੇ ਝੋਨੇ ਲਾਏ ਖਰਚਾ ਕਰਕੇ 15-15000 ਰੁਪਇਆ ਕਿੱਲੇ ਦੇ ਉੱਤੇ ਤੇ ਖਰਚਾ ਆਉਂਦਾ ਉਹਨੂੰ ਪੈਸੇ ਬਣਾ ਮਿਲਣਾ ਤੁਸੀਂ ਆ ਕੇ ਬਰਬਾਦ ਕਰਦੇ ਜੇ ਕਿਸਾਨ ਦੀ ਫਸਲ ਤਬਾਹੀ ਕਰਦੇ ਜੇ ਨਾਲ ਫੋਰਸਾਂ ਚਾੜ੍ਹ ਕੇ ਲਿਆਉਂਦੇ ਜੇ ਤੇ ਨਾਲ ਜਿਹੜੀ ਆ ਉਹ ਦਬਾਅ ਪਾਉਂਦੇ ਜੇ ਇਹ ਠੀਕ ਨਹੀਂ ਗੇ ਪੰਜਾਬ ਦੇ ਕਿਸਾਨ ਇਸ ਰਾਹ ਪੈ ਗਏ ਆ ਉੱਠੇ ਆ ਤੇ ਅਸੀਂ ਕਹਿਣਾ ਚਾਹੁੰਦੇ ਆ ਕਿ ਇੱਥੋਂ ਦਾ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਸਾਨੂੰ ਐ ਲੱਗਦਾ ਡੀਸੀ ਆ ਆਈਐਸ ਅਫਸਰ ਆ ਇਹ ਗੱਲ ਕੋਤ ਕਰੇ ਤੇ ਭਗਵੰਤ ਮਾਨ ਇਹ ਗੱਲ ਕਰੇ ਸੈਕਟਰੀਆਂ ਸੈਕਟਰੀਟ ਦੇ ਵਿੱਚ ਨਵੇੜਾ ਕਿਉਂ ਨਹੀਂ ਹੋ ਸਕਦਾ ਸਾਨੂੰ ਲੱਗਦਾ ਜਿਹੜਾ ਪ੍ਰਸ਼ਾਸਨ ਸਿਵਲ ਪ੍ਰਸ਼ਾਸਨ ਵੀ ਤੇ ਨਾਲ ਜਿਹੜਾ ਮਾਲ ਮਹਿਕਮਾ ਵਾ ਇਹਨਾਂ ਦੇ ਦਿਵਾਗ ਦੇ ਵਿੱਚ ਇਹਨਾਂ ਦੇ ਅੰਦਰ ਕੋਈ ਭੈੜਿਆ ਇਹ ਗਰਦਾਸਪੁਰ ਦੇ ਵਿੱਚ ਨੁਕਸਾਨ ਕਰਉਣਗੇ ਖੇਤਾਂ ਦੇ ਵਿੱਚ ਬੰਦੇ ਮਰਨਗੇ ਤੇ ਜਿੱਦਣ ਬੰਦੇ ਗਰਦਾਸਪੁਰ ਦੇ ਵਿੱਚ ਮਰੇ ਉਹ ਦਿਨ ਭਗਵੰਤ ਮਾਨ ਦੀ ਵੀ ਜਾਤ ਖੁੱਲੂਗੀ ਤੇ ਸਾਨੂੰ ਲੱਗਦਾ ਪੀਏ ਡੀਸੀ ਦੀ ਕੁਰਸੀ ਜਿਹੜੀ ਆ ਇੱਥੇ ਨਹੀਂ ਰਹੂਗੀ ਸਾਨੂੰ ਇਦਾਂ ਲੱਗਦਾ ਕਿਉਂਕਿ ਜਦੋਂ ਤੁਸੀਂ ਮੰਨ ਲਿੰਦੇ ਜੇ ਏਬਲਾਂ ਦੇ ਉੱਤੇ ਸਾਡੇ ਨਾਲ ਮੰਨਦੇ ਜੇ ਫਿਰ ਵਾਰ-ਵਾਰ ਫੋਰਸਾਂ ਚਾਰਦੇ ਜੇ ਤੁਸੀਂ ਤੇ ਇਹ ਸਾਨੂੰ ਮਨਸ਼ਾ ਇਦਾਂ ਦੀ ਲੱਗਦੀ ਆ ਅਸੀਂ ਫੈਸਲਾ ਚ ਕੀਤਾ ਮਸ਼ੀਨਾਂ ਘੇਰ ਕੇ ਬੈਠੇ ਆ ਸਾਡਾ ਇਹ ਅਸੀਂ ਮੀਟਿੰਗਾਂ ਲਾਉਂਦੇ ਆ ਇਹੋ ਜਿਹਾ ਕੋਈ ਨਹੀਂ ਇਹ ਜਦੋਂ ਅਸੀਂ ਮਸ਼ੀਨ ਘੇਰੀ ਆ ਇੱਥੇ ਆ ਕੇ ਉੱਚ ਅਧਿਕਾਰੀ ਆਵੇ ਤੇ ਸਾਡੇ ਵਾਰਡ ਆ ਕੇ ਵਧਾ ਦੇ ਜਾਂ ਇੱਥੇ ਸਾਡੇ ਨਾਲ ਵਾਅਦਾ ਕਰੇ ਤੇ ਫੇਰ ਮਸ਼ੀਨ ਛੱਡਾਂਗੇ ਉਹਨਾਂ ਜਿਹੜੇ ਮਸ਼ੀਨਾਂ ਚਲਾਉਂਦਾ ਨਹੀਂ ਛੱਡਾਂਗੇ ਕੀ ਲੱਗਦਾ ਕੀ ਲੱਗਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਦਾ ਕੋਈ ਦਬਾਅ ਲੱਗ ਰਿਹਾ ਕੋਈ ਸਾਨੂੰ ਦਬਾਅ ਨਹੀਂ ਹੈ ਜੀ ਸਾਨੂੰ ਲੱਗਦਾ ਵੀ ਜ਼ਿਲ੍ਹਾ ਪ੍ਰਸ਼ਾਸਨ ਕਰੇ ਗੱਲ ਪੰਜਾਬ ਸਰਕਾਰ ਦੇ ਨਾਲ ਗੱਲ ਕਰੇ ਉਹਨਾਂ ਸਟੇਟ ਚ ਲਾਉਣੀ ਆ ਤੇ ਸਟੇਟ ਇਦਾਂ ਚਲਾਵਾਂਗੇ ਪੁਲਿਸ ਦੇ ਡੰਡੇ ਨਾਲ ਚੱਲੂਗੀ ਸਟੇਟ ਕੀ ਡੈਮੋਕਰੇਸੀ ਆ ਕੀ ਲੋਕਤੰਤਰ ਆ ਵੀ ਧਾੜਾਂ ਦੀਆਂ ਧਾੜਾਂ ਤੁਸੀਂ ਪੁਲਿਸ ਆ ਆ ਲਗਾਤਾਰ ਮਾਰਚ ਤੋਂ ਲੈ ਕੇ ਖੇਤਾਂ ਦੇ ਵਿੱਚ ਲਈ ਫਿਰਦੇ ਜੀ ਪੁਲਿਸ ਨੂੰ ਕੋਈ ਕੰਮ ਨਹੀਂ ਕਿਸ ਨੇ ਹਾਈ ਕੋਰਟ ਜਾਣਾ ਕਿਸ ਨੇ ਕਚਹਿਰੀ ਚ ਜਾਣਾ ਕਿਸ ਥਾਣੇਦਾਰ ਦਾ ਕੇਸ ਆ ਕਿਤੇ ਮਰਡਰ ਹੋ ਗਿਆ ਉਧਰ ਜਾਣਾ ਇਹਨੂੰ 100 ਸਿਆਪੇ ਰੋਜ਼ ਵਿਚਰਦੇ ਆ ਪਰ ਚੁੱਕ ਕੇ ਤੁਸੀਂ ਖੇਤਾਂ ਤੇ ਲਈ ਫਿਰਦੇ ਜੇ ਜੇ ਭਗਵੰਤ ਮਾਨ ਇਦਾਂ ਸਰਦਾ ਜ਼ਿਲ੍ਹਾ ਗਰਦਾਸਪੁਰ ਦਾ ਡੀਸੀ ਦਾ ਇਦਾਂ ਸਰਦਾ ਤੇ ਠੀਕ ਆ ਝੋਕ ਛੱਡੋ ਅਸੀਂ ਤੇ ਫੇਰ ਕਰਾਂ ਤੂੰ ਉੱਠ ਕੇ ਆ ਜਾ ਕਰਾਂਗੇ ਤੁਸੀਂ ਤਿਆਰ ਤੁਰ ਹੋ ਕੇ ਵਰਦੀਆਂ ਪਾ ਕੇ ਆਓ ਫੇਰ ਜੰਗ ਤੁਰ ਹੀ ਜਾਊਗੀ ਪਰ ਅਸੀਂ ਚਾਹੁੰਦੇ ਆਂ ਉਹ ਕੀਰਤੀ ਲੋਕ ਆ ਦਲੀਲ ਨਾਲ ਗੱਲ ਕਰਦੇ ਵੀ ਤੁਸੀਂ ਸਾਡੇ ਨਾਲ ਨਿਬੜੋ ਜੋ ਟੇਬਲ ਤੇ ਗੱਲ ਕਰਦੇ ਜੇ ਤਾਈ ਜ਼ਮੀਨਾਂ ਛੱਡਾਂਗੇ ਜ਼ਮੀਨਾਂ ਖਾਲੀ ਕਰਦਾਂਗੇ ਨਹੀਂ ਤੇ ਜਿਹੜੀਆਂ ਜ਼ਮੀਨਾਂ ਖਾਲੀ ਆ ਉਹ ਚ ਆਪਣਾ ਕੰਮ ਕੂਮ ਚਲਾ ਲਓ ਜਿਨਾ ਤੁਸੀਂ ਤੁਹਾਡਾ ਵਾਰਡ ਬਣ ਕੇ ਨਹੀਂ ਆਉਂਦਾ ਨਹੀਂ ਉਹਨਾਂ ਚ ਜਿਹੜੀਆਂ ਜ਼ਮੀਨਾਂ ਨਹੀਂ ਛੱਡਾਂਗੇ ਅੱਜ ਜਸਪਿੰਡ ਜੀ ਬਣੇ ਇੱਥੇ ਕਿੰਨੇ ਕਿੰਨੇ ਏਕੜ ਜ਼ਮੀਨ ਦਾ ਮਸਲਾ ਹੈ ਇੱਥੇ ਕੋ ਲਗਭਗ ਹੈ ਜੀ 25-30 ਏਕੜ ਜਿੰਨਾ ਕਿਸਾਨਾਂ ਨੇ ਪੈਸੇ ਨਹੀਂ ਚੁੱਕੇ ਜੀ ਤੇ ਉਹ ਲਗਾਤਾਰ ਜਿੰਨਾ ਚੁੱਕੇ ਹੈ ਉੱਥੇ ਕਰਦੇ ਨਹੀਂ ਤੁਸੀਂ ਠੀਕ ਹੈ ਉੱਥੇ ਆਪਣਾ ਕੰਮ ਕਰੀ ਜਾਓ 25-30 ਏਕੜ ਜ਼ਮੀਨ ਆ ਜਿਹੜੀ ਐਸ ਦੋ ਪਿੰਡਾਂ ਦੇ ਵਿੱਚ ਪੈਸੇ ਨੇ ਚੁੱਕੇ ਅੱਗੇ ਕੀ ਮੈਂ ਖੁੱਡੀ ਵੀ ਆ ਪੈਸੇ ਜਿਹੜੇ ਮਤਲਬ ਕਿ ਘੱਟ ਮਿਲਦੇ ਚੁੱਕੇ ਨੇ ਘੱਟ ਮਿਲਦੇ ਜੀ ਸਾਡਾ ਰੌਲਾ ਹੀ ਹੋਆ ਇੱਥੇ ਤਾਂ ਗੱਲਾਂ ਬਹੁਤ ਖੁੱਲ ਕੇ ਹੋ ਚੁੱਕੀਆਂ ਜੀ ਪ੍ਰੈਸ ਮੀਡੀਆ ਜੀ ਵੀ ਚੱਲ ਗਿਆ ਓਕੇ ਪੀ ਉਹ ਵਾਰਡ ਇਹਨਾਂ ਦੇ ਰਿਵਾਰਡ ਕਰਾ ਦੇ ਤੂੰ ਐਪਲੀਕੇਸ਼ਨ ਦਿਓ ਜੀ ਮਹੀਨਾ ਮਹੀਨਾ ਹੋ ਗਿਆ ਐਪਲੀਕੇਸ਼ਨਾਂ ਵੀ ਦਿੱਤੀਆਂ ਤੇ ਰਿਵਾਰਡ ਵੀ ਰਿਵਾਰਡ ਕਰਾਓ ਆਰਬਿਟ੍ਰੇਸ਼ਨ ਤੁਹਾਡਾ ਵਾ ਕਮਿਸ਼ਨ ਤੁਹਾਡਾ ਵਾ ਸਰਕਾਰ ਕਰਾ ਸਕਦੀ ਹੈ ਨਵੇੜਾ ਕਰਨਾ ਹੋਵੇ ਸਾਨੂੰ ਲੱਗਦਾ ਵੀ ਸਰਕਾਰ ਸੋਰੇਦ ਨਹੀਂ ਗਿਆ ਮਤਲਬ ਇਹਦੇ ਉੱਤੇ ਤੇ ਸਾਨੂੰ ਲੱਗਦਾ ਗਰਦਾਸਪੁਰ ਦੇ ਵਿੱਚ ਨਕਸਾਨ ਕਰਉਣ ਦੇ ਜਿਹੜੇ ਪਾਸੇ ਨੂੰ ਜਿਲ੍ਹਾ ਪ੍ਰਸ਼ਾਸਨ ਤੁਰਿਆ ਤੇ ਜਿਹੜੇ ਪਾਸੇ ਨੂੰ ਪੰਜਾਬ ਦੀ ਸਰਕਾਰ ਐ ਤੁਰੀ ਜੀ ਸਾਨੂੰ ਐ ਲੱਗਦਾ ਪਰ 1 ਏਕੜ ਕੀ ਮੰਗੇ ਕਿਸਾਨਾਂ ਦੀ ਵੀ ਵੇਖੋ ਸਾਡੀ ਬੈਂਕ ਤੇ ਹੈਗੀ ਆ ਵੀ 1 ਕਰੋੜ 18 ਲੱਖ ਦਾ ਵਾਰਡ ਹੋਇਆ ਪਹਿਲਾਂ ਉਹਨਾਂ ਵਾਡਾਂ ਨੂੰ ਇਹਨਾਂ ਰੀਵਾਰਡ ਕਰਤਾ ਰੀਵਾਰਡ ਕਰਕੇ ਉਹਨਾਂ ਨੂੰ ਡੀਕਰੀਸ ਕਰਦਾ ਥੱਲੇ ਲੈ ਜਾਂਦਾ ਉਹ 30 40 ਲੱਖ ਤੇ ਲੈ ਆ ਜੇ ਇਹਦੇ ਘਟਾਉਣੇ ਆ ਫਿਰ ਤੇ ਰੀਵਾਰਡ ਹੋ ਜਾਂਦਾ ਜੇ ਵਧਾਉਣੇ ਆ ਤੇ ਫਿਰ ਨਹੀਂ ਹੁੰਦਾ ਫਿਰ ਦੇਰੀ ਲੱਗਦੀ ਆ ਜੀ ਤਰੀਕਾਂ ਪੈਂਦੀ ਆ ਜੀ ਸਾਡੇ ਨਾਲ ਇਹ ਦਲੀਲ ਸਾਨੂੰ ਦਿੰਦੇ ਆ ਪਰ ਸਾਡੀ ਲੌਜਿਕ ਦੇ ਸਾਡਾ ਜਿਹੜਾ ਸਦੌਜਿਕ ਆ ਸਾਡੇ ਕੋਲ ਜਿਹੜੀ ਦਲੀਲ ਆ ਉਸ ਦਲੀਲ ਦੇ ਉੱਤੇ ਐਂ ਬੈਠੇ ਆਈਜੀ ਬਾਰਡਰ ਰੇਂਜ ਦੇ ਨਾਲ ਵੀ ਨਾਲ ਡੀਸੀ ਵੀ ਬੈਠਾ ਅਸੀਂ ਬੈਠੇ ਆ ਡੀਸੀ ਦੇ ਨਾਲ ਜਿੱਥੇ ਵੀ ਬੈੰਦੇ ਰਹਾ ਪਰ ਇਹਨਾਂ ਨੇ ਕੋਈ ਵੀ ਅਜੇ ਤੱਕ ਉਹਦਾ ਸਾਰਥਕ ਹੱਲ ਨਹੀਂ ਕੱਢਿਆ ਤੇ ਕੀ ਇਹਨਾਂ ਦੀ ਮਨਚਾ ਵਾ ਉਹਦਾ ਸਾਨੂੰ ਪਤਾ ਨਹੀਂ ਲੈਂਦਾ ਸਾਰਥਕ ਹੱਲ ਕੱਢਣਾ ਜ਼ਮੀਨਾਂ ਤੋਂ ਪਾਸੇ ਹੋ ਜਾ ਕਾਲੀ ਕਰਦਾ ਆ ਆ ਦਾ ਕੰਮ ਚੱਲਦਾ